ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਤੇ ਪਿਤਾ ਇੱਕ ਹੀ ਹਾਂ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਸਰਦੀ ਦੀ ਰੁੱਤ ਹੀ ਪ੍ਰਭੂ ਯੀਸ਼ੂ ਮਸੀਹ ਪ੍ਰਤਿਸ਼ਠਾ ਦੇ ਤਿਉਹਾਰ ਤੇ ਯਰੂਸ਼ਲਮ ਦੇ ਵਿੱਚ ਸੁਲੇਮਾਨ ਦੀ ਹੈਕਲ ਦੇ ਉੱਤੇ ਟਹਿਲ ਰਹੇ। ਹਾਲੇਲੂਇਆ। ਜਦੋਂ ਅਸੀਂ ਵੇਖੋ ਸੰਤ ਯੂਹੰਨਾ ਦੀ ਅੰਜੀਲ ਉਹਦਾ 24 ਦੀ 10 ਦੀ 24 ਆਇਤ ਪੜ੍ਹਦੇ ਹਾਂ, ਵਚਨ 'ਚ ਲਿਖਿਆ, ਯਹੂਦੀ ਯੀਸ਼ੂ ਦੇ ਆਲੇ ਦੁਆਲੇ ਇਕੱਠੇ ਹੋ ਗਏ ਅਤੇ ਕਹਿਣ ਲੱਗੇ, ਕਿੰਨੇ ਸਮੇਂ ਤੱਕ ਤੂੰ ਸਾਨੂੰ ਭੁਲਾਵੇ ਵਿੱਚ ਰੱਖੇਂਗਾ? ਜੇਕਰ ਤੂੰ ਮਸੀਹ ਹੈ ਤੇ ਸਾਨੂੰ ਸਾਫ਼-ਸਾਫ਼ ਦੱਸ। ਵਚਨ ਦੇ ਵਿੱਚ ਲਿਖਿਆ, ਯਹੂਦੀ ਤੇ ਫਰੀਸੀ ਯੀਸ਼ੂ ਮਸੀਹ ਦੇ ਚਾਰ ਚੁਫੇਰੇ ਇਕੱਠੇ ਹੋ ਗਏ। ਉਹ ਪੁੱਛਣ ਲੱਗੇ ਕਿ ਜੇ ਤੂੰ ਮਸੀਹ ਆ ਤੇ ਸਾਨੂੰ ਦੱਸ। ਕਿਉਂਕਿ ਵੇਖੋ ਭਰਾਓ, ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਜਿਹੜਾ ਪੁਰਾਣਾ ਨਿਯਮ ਸੀ, ਉਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਇਸ ਧਰਤੀ ਦੇ ਉੱਤੇ ਆਉਣ ਦੀਆਂ ਕੀ ਸੀ ਭਵਿੱਖਬਾਣੀਆਂ ਕਿ ਇੱਕ ਮਸੀਹ ਧਰਤੀ ਦੇ ਉੱਤੇ ਆਵੇਗਾ। ਹਾਲੇਲੂਇਆ। ਵੇਖੋ, ਉਹ ਸਾਰੀਆਂ ਭਵਿੱਖਬਾਣੀਆਂ ਉਹਨਾਂ ਨੂੰ ਪਤਾ ਸੀ, ਪਰ ਫਿਰ ਵੀ ਉਹਨਾਂ ਦੀ ਬੁੱਧ ਕੀ ਹੋਈ ਸੀ? ਅੰਨ੍ਹੀ। ਖੁਦਾ ਨੇ ਉਹਨਾਂ ਦੀਆਂ ਅੱਖਾਂ ਕੀ ਕਰ ਦਿੱਤੀਆਂ ਸੀ? ਬੰਦ। ਕਿਸ ਕਰਕੇ ਬੰਦ ਕੀਤੀਆਂ ਸੀ? ਕਿਉਂਕਿ ਉਹ ਸਿਰਫ ਲੋਕਾਂ ਨੂੰ ਸਿਖਾਉਂਦੇ ਸੀ, ਆਪਣੇ ਜੀਵਨ ਦੇ ਵਿੱਚ ਉਹ ਪਰਮੇਸ਼ਰ ਦੇ ਕਿਸੇ ਵੀ ਹੁਕਮ ਨੂੰ ਨਹੀਂ ਸੀ ਮੰਨ ਰਹੇ। ਕਿਉਂਕਿ ਪ੍ਰਭੂ ਉਹਨਾਂ ਦੇ ਵਿੱਚ ਜਿਹੜੇ ਵੱਡੇ ਚਮਤਕਾਰ ਕਰਦਾ ਸੀ ਤੇ ਖੁਦਾ ਉਹਨਾਂ ਨੂੰ ਖੋਲ੍ਹ-ਖੋਲ੍ਹ ਕੇ ਗੱਲਾਂ ਦੱਸਦਾ ਸੀ, ਪਰ ਉਹ ਵਿਸ਼ਵਾਸ ਨਹੀਂ ਕਰਦੇ। ਉਹਨਾਂ ਨੇ ਇਕੱਠੇ ਹੋ ਕੇ ਕਿਹਾ ਕਿ ਤੂੰ ਉਹੀ ਮਸੀਹ ਹੈ ਜਿਹੜਾ ਪਵਿੱਤਰ ਗ੍ਰੰਥ ਦੇ ਵਿੱਚ ਲਿਖਿਆ ਕਿ ਇੱਕ ਮਸੀਹ ਆਵੇਗਾ। ਹਾਲੇਲੂਇਆ। ਪਰ ਪ੍ਰਭੂ ਨੇ ਅੱਗੇ ਵੇਖੋ ਕੀ ਕਿਹਾ, 25 ਵਚਨ ਵਿੱਚ ਲਿਖਿਆ, ਯੀਸ਼ੂ ਨੇ ਉੱਤਰ ਦਿੱਤਾ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਹਾਂ, ਪਰ ਤੁਸੀਂ ਵਿਸ਼ਵਾਸ ਨਹੀਂ ਕੀਤਾ। ਮੈਂ ਆਪਣੇ ਪਿਤਾ ਦੇ ਨਾਮ ਤੇ ਕੰਮ ਕਰਦਾ ਹਾਂ, ਉਹ ਕਰਾਮਾਤਾਂ ਮੇਰੇ ਬਾਰੇ ਗਵਾਹੀ ਦਿੰਦੀਆਂ ਨੇ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਫਰੀਸੀਆਂ ਨੂੰ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਮੈਂ ਪਿਤਾ ਦੇ ਵੱਲੋਂ ਆਇਆ ਹਾਂ ਤੇ ਮੈਂ ਸਵਰਗ ਦੇ ਵਿੱਚੋਂ ਆਇਆ ਹਾਂ। ਪਰ ਪ੍ਰਭੂ ਨੇ ਕਿਹਾ, ਤੁਸੀਂ ਮੇਰਾ ਵਿਸ਼ਵਾਸ ਕਰਦੇ ਨਹੀਂ। ਪ੍ਰਭੂ ਨੇ ਕਹਿੰਦਾ ਕਿ ਉਹ ਜਿਹੜੇ ਮੈਂ ਕੰਮ ਕਰਦਾ ਹਾਂ, ਜਿਹੜੇ ਮੈਂ ਚਮਤਕਾਰ ਕਰਦਾ, ਉਹੀ ਮੇਰੇ ਬਾਰੇ ਗਵਾਹੀ ਦਿੰਦੇ ਨੇ ਕਿ ਮੈਂ ਸਵਰਗ ਤੋਂ ਆਇਆ ਹਾਂ, ਮੈਂ ਉਹੀ ਮਸੀਹ ਹਾਂ ਜਿਹਦੀਆਂ ਭਵਿੱਖਬਾਣੀਆਂ ਹੋਈਆਂ ਏ। ਪ੍ਰਭੂ ਨੇ ਕਿਹਾ, ਮੈਂ ਉਹੀ ਸ਼ਬਦ ਹਾਂ ਜਿਹਦੀਆਂ ਭਵਿੱਖਬਾਣੀਆਂ ਹੋਈਆਂ ਏ। ਪ੍ਰਭੂ ਨੇ ਕਿਹਾ, ਮੈਂ ਉਹੀ ਸ਼ਬਦ ਹਾਂ ਜਿਹੜਾ ਮੈਂ ਸ਼ੁਰੂ ਤੋਂ ਧਰਤੀ ਜਿਹਦੇ ਦੁਆਰਾ ਸਾਰਾ ਕੁਝ ਹੀ ਬਣਿਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਪਰ ਤੁਸੀਂ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਤੁਸੀਂ ਮੇਰੀਆਂ ਭੇਡਾਂ ਨਹੀਂ ਹੋ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਪਰ ਤੁਸੀਂ ਲੋਕ ਮੇਰਾ ਵਿਸ਼ਵਾਸ ਨਹੀਂ ਕਰਦੇ। ਵੇਖੋ, ਪ੍ਰਭੂ ਨੇ ਕਿਹਾ ਕਿ ਇਹ ਉਹਨਾਂ ਲੋਕਾਂ ਨੂੰ ਕਿਉਂ ਪ੍ਰਭੂ ਨੇ ਕਿਹਾ? ਕਿਉਂਕਿ ਉਹ ਲੋਕ ਪਵਿੱਤਰ ਗ੍ਰੰਥ ਦੇ ਇੱਕ ਇੱਕ ਬਿੰਦੀ ਦਾ, ਇੱਕ ਇੱਕ ਟਿੱਪੀ ਦਾ ਵੀ ਉਹਨਾਂ ਨੂੰ ਪਤਾ ਸੀ। ਪਰ ਵੇਖੋ, ਖੁਦ ਉਹ ਪ੍ਰਭੂ ਦੀਆਂ ਭਵਿੱਖਬਾਣੀਆਂ ਉਹਨਾਂ ਨੇ ਪੜ੍ਹੀਆਂ ਵੀ, ਸੁਣੀਆਂ ਵੀ, ਪਰ ਉਹਨਾਂ ਦੇ ਕੰਮਾਂ ਨੂੰ ਵੇਖ ਕੇ ਖੁਦਾ ਨੇ ਉਹਨਾਂ ਦੀ ਬੁੱਧ, ਉਹਨਾਂ ਦੇ ਕੰਨ, ਉਹਨਾਂ ਦੀਆਂ ਆਤਮਿਕ ਅੱਖਾਂ ਬੰਦ ਕਰ ਦਿੱਤੀਆਂ। ਪ੍ਰਭੂ ਨੇ ਕਿਹਾ, ਤੁਸੀਂ ਮੇਰੇ ਲੋਕ ਨਹੀਂ ਜੇ, ਤਾਂ ਹੀ ਕਰਕੇ ਤੁਹਾਨੂੰ ਮੇਰੀ ਪਛਾਣ ਨਹੀਂ ਆ ਰਹੀ। ਹਾਲੇਲੂਇਆ। 27 ਵਚਨ ਚ ਲਿਖਿਆ ਕਿ ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਨੇ, ਮੈਂ ਉਹਨਾਂ ਨੂੰ ਜਾਣਦਾ ਤੇ ਮੇਰੇ ਪਿੱਛੇ ਚੱਲਦੀਆਂ ਨੇ। ਪ੍ਰਭੂ ਨੇ ਕਿਹਾ, ਜਿਹੜੇ ਮੇਰੇ ਲੋਕ ਆ, ਉਹ ਮੇਰੀ ਆਵਾਜ਼ ਨੂੰ ਸੁਣਦੇ ਆ, ਤੇ ਜਿਨ੍ਹਾਂ ਨੇ, ਪ੍ਰਭੂ ਕਹਿੰਦਾ ਕਿ ਮੈਨੂੰ ਸੁਣ ਲਿਆ ਹੈ, ਜਿਨ੍ਹਾਂ ਨੇ ਮੇਰੇ ਕੰਮ ਵੇਖ ਲਏ ਆ, ਉਹ ਮੇਰੇ ਹੁਣ ਲੋਕ ਮੇਰੇ ਪਿੱਛੇ ਪਿੱਛੇ ਚੱਲਦੇ ਨੇ। ਹਾਲੇਲੂਇਆ। ਵੇਖੋ, ਅੱਜ ਵੀ ਭੈਣ ਭਰਾਓ, ਜਿਹੜੇ ਪ੍ਰਭੂ ਦੇ ਚਮਤਕਾਰ ਆਪਣੇ ਜੀਵਨ ਦੇ ਵਿੱਚ ਵੇਖਦੇ ਨੇ ਤੇ ਉਹ ਫਿਰ ਯਿਸੂ ਮਸੀਹ ਦੇ ਪਿੱਛੇ ਚੱਲਦੇ ਨੇ। ਉਹ ਫਿਰ ਫਰੀਸੀਆਂ ਸਦੂਕੀਆਂ ਦੀ ਪਰਵਾਹ ਨਹੀਂ ਕਰਦੇ। ਉਹ ਫਿਰ ਉਹ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦੇ ਨੇ ਤੇ ਜੋ ਕੁਝ ਫਿਰ ਉਹ ਕਹਿੰਦਾ, ਉਹਦੀ ਮਰਜ਼ੀ ਦੇ ਨਾਲ ਚੱਲਦੇ ਨੇ। 28 ਵਚਨ 'ਚ ਲਿਖਿਆ, ਮੈਂ ਆਪਣੀਆਂ ਭੇਡਾਂ ਨੂੰ ਸੰਦੀਪਕ ਜੀਵਨ ਦਿੰਦਾ, ਉਹ ਕਦੇ ਨਹੀਂ ਮਰਨਗੀਆਂ ਤੇ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਨਹੀਂ ਸਕਦਾ। ਦੇਖੋ, ਪ੍ਰਭੂ ਨੇ ਕਿਹਾ, ਜਿਹੜੇ ਮੇਰੇ ਲੋਕ ਆ, ਜਿਹੜੀਆਂ ਮੇਰੀਆਂ ਭੇਡਾਂ ਆ, ਉਹਨਾਂ ਨੂੰ ਮੈਂ ਸੰਦੀਪਕ ਜੀਵਨ ਦਿੰਦਾ। ਸੰਦੀਪਕ ਜੀਵਨ ਕਿ ਮੰਨ ਲਾ ਕਿ ਮੁਕਤੀ, ਸਦਾ ਦੀ ਮੁਕਤੀ ਪ੍ਰਭੂ ਕਹਿੰਦਾ ਮੈਂ ਉਹਨਾਂ ਨੂੰ ਦਿੰਨਾ ਹੈ ਤੇ ਉਹ ਕਦੇ ਨਹੀਂ ਮਰਨਗੀਆਂ। ਪ੍ਰਭੂ ਨੇ ਦੱਸ ਦਿੱਤਾ ਕਿ ਇਹਨਾਂ ਦਾ ਆਤਮਾ ਕਦੇ ਵੀ ਨਰਕ ਦੇ ਵਿੱਚ ਨਹੀਂ ਸੜੇਗਾ, ਇਹਨਾਂ ਦਾ ਆਤਮਾ ਸਵਰਗ ਦੇ ਵਿੱਚ ਜਾਵੇਗਾ, ਜਿੱਥੇ ਮੈਂ ਉੱਥੇ ਹੀ ਇਹਨਾਂ ਨੂੰ ਲੈ ਕੇ ਜਾਵਾਂਗਾ। ਤੇ ਪ੍ਰਭੂ ਨੇ ਕਿਹਾ, ਇਹਨਾਂ ਨੂੰ ਕੋਈ ਵੀ ਮੇਰੇ ਹੱਥੋਂ ਖੋਹ ਨਹੀਂ ਸਕਦਾ। ਹਾਲੇਲੂਇਆ। ਵੇਖੋ ਭੈਣ ਭਰਾਓ, ਖੁਦਾ ਦੇ ਹੱਥ ਦੇ ਵਿੱਚੋਂ ਜਿਹੜੇ ਲੋਕਾਂ ਨੇ ਆਪਣੇ ਆਪ ਨੂੰ ਖੁਦਾ ਦੇ ਹੱਥ ਵਿੱਚ ਦਿੱਤਾ ਨਾ, ਉਹਨਾਂ ਨੂੰ ਸ਼ੈਤਾਨ ਨਹੀਂ ਖੋਹ ਸਕਦਾ। ਪ੍ਰਭੂ ਨੇ ਕਿਹਾ, ਕੋਈ ਵੀ ਸ਼ੈਤਾਨ ਵੀ ਮੇਰੇ ਹੱਥਾਂ ਵਿੱਚੋਂ ਉਹਨਾਂ ਨੂੰ ਖੋਹ ਨਹੀਂ ਸਕਦਾ। ਉਹ ਸਵਰਗ ਰਾਜ ਦੇ ਅਧਿਕਾਰੀ ਆ ਤੇ ਅਧਿਕਾਰੀ ਰਹਿਣਗੇ। ਹਾਲੇਲੂਇਆ। 29 ਵਚਨ 'ਚ ਲਿਖਿਆ, ਪ੍ਰਭੂ ਨੇ ਕਿਹਾ, ਮੇਰੇ ਪਿਤਾ ਨੇ ਭੇਡਾਂ ਮੈਨੂੰ ਦਿੱਤੀਆਂ ਨੇ, ਉਹ ਸਭ ਤੋਂ ਮਹਾਨ ਆ। ਪ੍ਰਭੂ ਨੇ ਕਿਹਾ ਕਿ ਮੇਰੇ ਪਿਤਾ ਨੇ ਉਹ ਲੋਕ ਜਿਹੜੇ ਹੁਣ ਮੇਰੇ ਉੱਤੇ ਵਿਸ਼ਵਾਸ ਕਰਦੇ ਨੇ, ਪ੍ਰਭੂ ਨੇ ਕਿਹਾ ਉਹ ਸਾਰੇ ਲੋਕ ਮੇਰੇ ਪਿਤਾ ਨੇ ਮੈਨੂੰ ਦਿੱਤੇ ਨੇ। ਹਾਲੇਲੂਇਆ। ਅੱਗੇ ਵਚਨ ਪ੍ਰਭੂ ਨੇ ਕਿਹਾ ਕਿ ਉਹ ਸਾਰਿਆਂ ਤੋਂ ਕੀ ਆ? ਮਹਾਨ ਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ 30 ਚ, ਕੋਈ ਵੀ ਉਹਨਾਂ ਭੇਡਾਂ ਨੂੰ ਮੇਰੇ ਹੱਥੋਂ ਖੋਹ ਨਹੀਂ ਸਕਦਾ, ਮੈਂ ਤੇ ਪਿਤਾ ਇੱਕ ਆ। ਪ੍ਰਭੂ ਨੇ ਕਿਹਾ ਕਿ ਕੋਈ ਵੀ ਧਰਤੀ ਦੇ ਉੱਤੇ ਬੰਦਾ, ਕੋਈ ਵੀ ਸ਼ੈਤਾਨ ਵੀ ਉਹਨਾਂ ਲੋਕਾਂ ਨੂੰ ਮੇਰੇ ਹੱਥੋਂ ਹੁਣ ਖੋਹ ਨਹੀਂ ਸਕਦਾ, ਕਿਉਂਕਿ ਪ੍ਰਭੂ ਨੇ ਕਿਹਾ, ਮੈਂ ਤੇ ਪਿਤਾ ਇੱਕ ਹਾਂ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਸਾਫ਼-ਸਾਫ਼ ਇਸ ਜਗ੍ਹਾ ਤੇ ਕਲੀਅਰ ਕਰ ਦਿੱਤਾ ਕਿ ਮੈਂ ਤੇ ਪਿਤਾ ਇੱਕ ਹਾਂ। ਵੇਖੋ ਕਿ ਇਹ ਕੋਈ ਇਨਸਾਨ ਨਹੀਂ ਕਹਿ ਸਕਦਾ ਕਿ ਮੈਂ ਤੇ ਪਿਤਾ ਇੱਕ ਹਾਂ, ਮੈਂ ਸਵਰਗ ਵਿੱਚੋਂ ਆਇਆ ਹਾਂ। ਪ੍ਰਭੂ ਨੇ ਕਿਹਾ, ਮੈਂ ਤੇ ਪਿਤਾ ਇੱਕ ਹੀ ਹਾਂ, ਸਾਡੀ ਗੱਲ ਇੱਕ ਹੀ ਆ। ਜੋ ਮੈਂ ਕੰਮ ਕਰ ਦਿੱਤਾ, ਉਹੀ ਪਿਤਾ ਨੇ ਮਨਜ਼ੂਰ ਕਰਨਾ ਹੈ। ਵੇਖੋ, ਜੋ ਵੀ ਪ੍ਰਭੂ ਕੰਮ ਕਰਦਾ ਹੈ, ਜੋ ਵਚਨ ਕਰਦਾ ਹੈ, ਪ੍ਰਭੂ ਪੂਰੇ ਅਧਿਕਾਰ ਦੇ ਨਾਲ ਕਰਦਾ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇਦਾਂ ਕਿਹਾ ਤੇ ਯਹੂਦੀ ਆਪਸ ਵਿੱਚ ਕੀ ਕਰਨ ਲੱਗ ਪਏ? ਬੁੜਬੁੜਾਉਣ ਲੱਗ ਪਏ, ਗੁੱਸੇ ਦੇ ਵਿੱਚ ਆ ਗਏ ਉਹਦੀਆਂ ਪ੍ਰਭੂ ਦੀਆਂ ਇਹ ਗੱਲਾਂ ਸੁਣ ਕੇ, ਜਦੋਂ ਉਹਨੇ ਕਿਹਾ ਕਿ ਮੈਂ ਤੇ ਪਿਤਾ ਇੱਕ ਹਾਂ, ਕਿਉਂਕਿ ਯਹੂਦੀ ਜਾਣਦੇ ਸੀ ਕਿ ਪਿਤਾ ਇੱਕ ਹੀ ਹੈ। ਤੇ ਪ੍ਰਭੂ ਨੇ ਉਹਨਾਂ ਨੂੰ ਕਿਹਾ, ਮੈਂ ਤੇ ਪਿਤਾ ਇੱਕ ਹੀ ਹਾਂ। ਪ੍ਰਭੂ ਨੇ ਉਹਨਾਂ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਤੇ ਪਰਮੇਸ਼ਰ ਇੱਕੋ ਹੀ ਹਾਂ, ਕਿਉਂਕਿ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਸੀ ਤੇ ਸ਼ਬਦ ਹੀ ਪਰਮੇਸ਼ਰ ਦੇ ਨਾਲ ਸੀ ਤੇ ਸ਼ਬਦ ਦੇ ਦੁਆਰਾ ਹੀ ਪਰਮੇਸ਼ਰ ਨੇ ਸਾਰੀਆਂ ਚੀਜ਼ਾਂ ਰਚੀਆਂ। ਤੇ ਪ੍ਰਭੂ ਨੇ ਕਹਿਤਾ, ਮੈਂ ਤੇ ਪਿਤਾ ਇੱਕੋ ਹੀ ਹਾਂ। ਵਚਨ ਦੇ ਵਿੱਚ ਲਿਖਿਆ, 31 ਵਚਨ ਚ ਲਿਖਿਆ, ਯਹੂਦੀਆਂ ਨੇ ਯੀਸ਼ੂ ਨੂੰ ਮਾਰਨ ਲਈ ਪੱਥਰ ਚੁੱਕੇ। ਉਹਨਾਂ ਨੇ ਪੱਥਰ ਚੁੱਕ ਲਏ ਯੀਸ਼ੂ ਮਸੀਹ ਨੂੰ ਮਾਰਨ ਦੇ ਲਈ। ਕਿਸ ਕਰਕੇ ਪੱਥਰ ਚੁੱਕੇ? ਕਿਉਂਕਿ ਪੁਰਾਣੇ ਨੇਮ ਦੇ ਵਿੱਚ ਲਿਖਿਆ ਸੀ ਕਿ ਜਿਹੜਾ ਵੀ ਕੋਈ ਪਰਮੇਸ਼ਰ ਦੀ ਨਿੰਦਾ ਕਰੇਗਾ ਤੇ ਉਹਨੂੰ ਪੱਥਰਾਂ ਨਾਲ ਮਾਰ ਦਿੱਤਾ ਜਾਵੇ। ਹਾਲੇਲੂਇਆ। ਪਰ ਯਹੂਦੀਆਂ ਨੂੰ ਇਹ ਨਹੀਂ ਪਤਾ ਕਿ ਜਿਹਨੇ ਸਾਰਾ ਕੁਝ ਲਿਖਾਇਆ ਆ, ਜਿਹਨੇ ਇਹ ਹੁਕਮ ਲਿਖਾਇਆ, ਉਹੀ ਤੇ ਸਾਡੇ ਨਾਲ ਗੱਲਾਂ ਕਰ ਰਿਹਾ ਆ। ਅੱਗੇ ਪ੍ਰਭੂ ਨੇ ਉਹਨਾਂ ਨੂੰ ਕਿਹਾ, ਪਰ ਯੀਸ਼ੂ, 32 ਵਚਨ ਚ ਲਿਖਿਆ, ਪਰ ਯੀਸ਼ੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਪਿਤਾ ਵੱਲੋਂ ਬਹੁਤ ਚੰਗੇ ਕੰਮ ਵਿਖਾਏ ਆ, ਉਹਨਾਂ ਵਿੱਚੋਂ ਕਿਸ ਕੰਮ ਕਰਕੇ ਤੁਸੀਂ ਮੇਰੇ ਉੱਤੇ ਪਥਰਾਵ ਕਰਨਾ ਚਾਹੁੰਦੇ ਹੋ? ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਐਡੇ ਐਡੇ ਵੱਡੇ ਚਮਤਕਾਰ, ਬਹੁਤ ਸਾਰੇ ਰੋਗੀਆਂ ਨੂੰ ਚੰਗੇ ਕਰਕੇ ਦਿਖਾਇਆ ਆ, ਬਹੁਤ ਸਾਰੇ ਲੋਕਾਂ ਨੂੰ ਮੈਂ ਵਚਨ ਸੁਣਾਇਆ ਆ, ਬਹੁਤ ਹੋਰ ਵੀ ਚੰਗੇ ਕੰਮ ਕੀਤੇ ਨੇ। ਪ੍ਰਭੂ ਕਹਿੰਦਾ, ਇਹਨਾਂ ਸਾਰਿਆਂ ਕੰਮਾਂ ਦੇ ਵਿੱਚੋਂ ਤੁਸੀਂ ਕਿਹਦੇ ਕਰਕੇ ਮੇਰੇ ਉੱਤੇ ਪੱਥਰ ਮਾਰਨਾ ਚਾਹੁੰਦੇ ਜੀ? ਕਿਉਂ ਮੇਰੇ ਉੱਤੇ ਪਥਰਾਵ ਕਰਨਾ ਚਾਹੁੰਦੇ ਜੀ? ਅੱਗੇ ਵਚਨ ਦੇ ਵਿੱਚ ਲਿਖਿਆ, 33 ਵਚਨ 'ਚ ਲਿਖਿਆ, ਯਹੂਦੀਆਂ ਨੇ ਆਖਿਆ, ਅਸੀਂ ਤੇਰੇ ਕਿਸੇ ਚੰਗੇ ਕੰਮ ਵਾਸਤੇ ਪੱਥਰ ਨਹੀਂ ਮਾਰ ਰਹੇ, ਸਗੋਂ ਇਸ ਲਈ ਕਿ ਤੂੰ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਿਆ। ਤੂੰ ਸਿਰਫ ਇੱਕ ਮਨੁੱਖ ਆ, ਤੂੰ ਆਖਦਾ ਹੈ ਕਿ ਤੂੰ ਪਰਮੇਸ਼ਰ ਆ, ਇਸ ਲਈ ਤੈਨੂੰ ਅਸੀਂ ਪੱਥਰਾਂ ਨਾਲ ਜਾਨੋਂ ਮਾਰਨਾ ਚਾਹੁੰਦੇ ਹਾਂ। ਵੇਖੋ, ਫਰੀਸੀਆਂ ਸਦੂਕੀਆਂ ਨੇ ਆਖਿਆ ਕਿ ਅਸੀਂ ਤੈਨੂੰ ਕਿਸੇ ਚੰਗੇ ਕੰਮ ਦੇ ਕਰਕੇ ਪੱਥਰ ਨਹੀਂ ਮਾਰ ਰਹੇ, ਕਿ ਜਿਹੜੇ ਤੂੰ ਕੰਮ ਕੀਤੇ ਉਹ ਵਧੀਆ ਹੈ, ਜਿਹੜੇ ਲੋਕਾਂ ਨੂੰ ਤੂੰ ਚੰਗਿਆ ਕੀਤਾ ਉਹ ਠੀਕ ਆ, ਪਰ ਅਸੀਂ ਤੈਨੂੰ ਉਹਨਾਂ ਕੰਮਾਂ ਦੇ ਕਰਕੇ ਪੱਥਰ ਨਹੀਂ ਮਾਰੇ। ਇਸ ਕਰਕੇ ਅਸੀਂ ਤੈਨੂੰ ਪੱਥਰ ਮਾਰ ਰਹੇ ਹਾਂ ਕਿ ਤੂੰ ਇੱਕ ਮਨੁੱਖ ਆ, ਤੂੰ ਇੱਕ ਇਨਸਾਨ ਆ ਤੇ ਆਪਣੇ ਆਪ ਨੂੰ ਤੂੰ ਪਰਮੇਸ਼ਰ ਬਣਾਉਣਾ ਆ। ਹਾਲੇਲੂਇਆ। ਕਿਉਂਕਿ ਯਹੂਦੀਆਂ ਨੂੰ ਵੇਖੋ ਭੈਣ ਭਰਾਓ, ਬਹੁਤ ਉਹਨਾਂ ਨੂੰ ਨੌਲੇਜ ਸੀ, ਉਹਨਾਂ ਨੂੰ ਇੱਕ ਇੱਕ ਟਿੱਪੀ ਦੇ ਬਾਰੇ ਵੀ ਪਤਾ ਸੀ, ਕਿਉਂਕਿ ਉਹਨਾਂ ਨੇ ਸਮਝ ਲਿਆ ਕਿ ਕਿਉਂਕਿ ਯਿਸੂ ਮਸੀਹ ਜਿੱਦਾਂ ਅਧਿਕਾਰ ਦੀਆਂ ਗੱਲਾਂ ਕਰਦਾ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੇ ਆਪ ਨੂੰ ਪਰਮੇਸ਼ਰ ਬਣਾ ਰਿਹਾ ਹੈ। ਤੇ ਯਹੂਦੀਆਂ ਨੇ ਕਿਹਾ ਕਿ ਅਸੀਂ ਇਸ ਕਰਕੇ ਪੱਥਰ ਮਾਰਨਾ ਚਾਹੁੰਦੇ ਹਾਂ ਕਿ ਤੂੰ ਇੱਕ ਮਨੁੱਖ ਆ, ਤੂੰ ਇੱਕ ਇਨਸਾਨ ਆ ਤੇ ਆਪਣੇ ਆਪ ਨੂੰ ਖੁਦਾ ਬਣਾ ਰਿਹਾ ਹੈ। ਹਾਲੇਲੂਇਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਪੱਥਰ ਮਾਰਨਾ ਚਾਹੁੰਦੇ ਹਾਂ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਖੁਦ ਖੁਦਾ ਧਰਤੀ ਉੱਤੇ ਆ ਗਿਆ ਹੈ, ਕਿਉਂਕਿ ਉਹਨਾਂ ਦੇ ਕੰਮ ਐਦਾਂ ਦੇ ਹੀ ਤੇ ਖੁਦਾ ਨੇ ਉਹਨਾਂ ਨੂੰ ਆਪਣੇ ਆਪ ਨੂੰ ਉਹਨਾਂ ਉੱਤੇ ਪ੍ਰਗਟ ਨਹੀਂ ਕੀਤਾ। ਹਾਲੇਲੂਇਆ। ਪ੍ਰਗਟ ਉਹਨਾਂ ਨੇ, ਪ੍ਰਭੂ ਨੇ ਪ੍ਰਗਟ ਆਪਣੇ ਆਪ ਨੂੰ ਕਿੰਨਾ ਲੋਕਾਂ ਤੇ ਕੀਤਾ? ਜਿਹੜੇ ਲੋਕ ਵਿਚਾਰੇ ਮੱਛੀਆਂ ਫੜਦੇ, ਜਿਹੜੇ ਲੋਕ ਵਿਚਾਰੇ ਗਰੀਬ ਹੀ, ਉਹਨਾਂ ਨੂੰ ਖੁਦਾ ਨੇ ਚੁੱਕ ਕੇ ਫਿਰ ਆਪਣੀ ਮਹਿਮਾ ਦੇ ਲਈ ਖੜੇ ਕੀਤਾ। ਪਰ ਜਿਹੜੇ ਉਸ ਟਾਈਮ ਤੇ ਕਹਿੰਦੇ ਕਿ ਸਾਨੂੰ ਸਾਰਾ ਪਤਾ ਹੈ, ਜਿਹੜੇ ਪੂਰੇ ਲੋਕਾਂ ਨੂੰ ਸਿਖਾ ਰਹੇ, ਖੁਦਾ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਤੇ ਉਹ ਜਿਹੜੇ ਨਾਰਮਲ ਬੰਦੇ ਸੀ ਉਹਨਾਂ ਨੂੰ ਉੱਚਿਆਂ ਕਰ ਦਿੱਤਾ। ਹਾਲੇਲੂਇਆ, ਹਾਲੇਲੂਇਆ। ਵੇਖੋ, ਪ੍ਰਭੂ ਆਪਣੇ ਆਪ ਨੂੰ ਖੁਦਾ ਉਹਨੇ ਕਿਹਾ ਹੈ। ਇਸ ਜਗ੍ਹਾ ਤੇ ਯਹੂਦੀਆਂ ਨੂੰ ਪਤਾ ਹੈ ਕਿ ਉਹ ਆਪਣੇ ਆਪ ਨੂੰ ਪਰਮੇਸ਼ਰ ਬਣਾ ਰਿਹਾ ਹੈ। ਤੇ ਵੇਖੋ ਭੈਣ ਭਰਾਓ, ਪਰਮੇਸ਼ਰ ਉਹੀ ਆ, ਇਹੀ ਖੁਦਾ ਦਾ ਭੇਤ ਆ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਵੇਖੋ ਵਚਨ ਦੇ ਵਿੱਚ ਲਿਖਿਆ, ਅੱਗੇ ਵਚਨ ਚ ਲਿਖਿਆ, ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਇਹ ਤੁਹਾਡੀ ਵਿਵਸਥਾ ਦੇ ਵਿੱਚ ਲਿਖਿਆ ਹੈ ਕਿ ਮੈਂ ਆਖਿਆ ਤੁਸੀਂ ਦੇਵਤੇ ਹੋ। ਪ੍ਰਭੂ ਨੇ ਕਿਹਾ ਜਿੰਨਾ ਤੁਹਾਡੇ ਜਿੰਨਾ ਹੁਣ ਤੁਸੀਂ ਜਿਹੜੇ ਪਵਿੱਤਰ ਗ੍ਰੰਥ ਨੂੰ ਪੜ੍ਹ ਲਏ ਜੇ ਨਾ, ਇਹਨਾਂ ਨੂੰ ਜਿਨ੍ਹਾਂ ਨੂੰ ਕਹਿੰਦਾ ਮੈਂ ਸਾਰਾ ਵਚਨ ਮੈਂ ਲਿਖਾਇਆ ਹੈ, ਤੇ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕਿ ਇਹ ਦੇਵਤੇ ਨੇ। ਪ੍ਰਭੂ ਨੇ ਕਿਹਾ ਮੈਂ ਜੇ ਉਹਨਾਂ ਨੂੰ ਦੇਵਤੇ ਕਿਹਾ ਆ, ਉਹਨਾਂ ਨੂੰ ਸੰਤ ਕਿਹਾ ਆ, ਉਹਨਾਂ ਨੂੰ ਲੋਕੀ ਆਦਰ ਦਿੰਦੇ ਆ। ਤੇ ਅੱਗੇ ਵਚਨ ਦੇ ਵਿੱਚ ਲਿਖਿਆ, 35 ਵਚਨ 'ਚ ਲਿਖਿਆ, ਉਹ ਲੋਕ ਜਿਨ੍ਹਾਂ ਕੋਲੋਂ ਪਰਮੇਸ਼ਰ ਦਾ ਵਚਨ ਪਹੁੰਚਿਆ, ਉਹ ਇਸ ਪਵਿੱਤਰ ਗ੍ਰੰਥ ਵਿੱਚ ਦੇਵਤੇ ਅਖਵਾਉਂਦੇ ਨੇ ਤੇ ਵਚਨ ਕਦੇ ਵੀ ਝੂਠਾ ਨਹੀਂ ਹੁੰਦਾ। ਪ੍ਰਭੂ ਨੇ ਕਿਹਾ ਜਿਨ੍ਹਾਂ ਕੋਲੋਂ ਪਰਮੇਸ਼ਰ ਦੀ ਬਾਣੀ ਆਈ, ਜਿਨ੍ਹਾਂ ਨੂੰ ਮੈਂ ਸਾਰੇ ਵਚਨ ਲਿਖਾਏ, ਤੇ ਜੇ ਉਹ ਸੰਤ ਕਹਾਉਂਦੇ ਨੇ, ਦੇਵਤੇ ਕਹਾਉਂਦੇ ਨੇ, ਜਿਨ੍ਹਾਂ ਕੋਲੋਂ ਪਰਮੇਸ਼ਰ ਦਾ ਵਚਨ ਮੈਂ ਭੇਜਿਆ, ਤੇ ਪ੍ਰਭੂ ਨੇ ਕਿਹਾ ਕਿ ਤੁਸੀਂ ਫਿਰ ਮੈਨੂੰ ਇਸ ਕਰਕੇ ਪੱਥਰ ਮਾਰਦੇ ਜੇ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਂ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਦਾ? ਸਿਰਫ ਕਿਉਂਕਿ ਮੈਂ ਆਖਿਆ ਮੈਂ ਪਰਮੇਸ਼ਰ ਦਾ ਪੁੱਤਰ ਹਾਂ, ਜਿਸ ਨੂੰ ਪਰਮੇਸ਼ਰ ਨੇ ਇਸ ਦੁਨੀਆ ਦੇ ਵਿੱਚ ਭੇਜਿਆ। ਹਾਲੇਲੂਇਆ। ਵੇਖੋ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਕੋਲੋਂ ਪਰਮੇਸ਼ਰ ਦਾ ਵਚਨ ਆਇਆ, ਉਹਨਾਂ ਨੂੰ ਤੁਸੀਂ ਬੜਾ ਆਦਰ ਦਿੰਦੇ ਜੇ, ਉਹਨਾਂ ਨੂੰ ਬੜਾ ਤੁਸੀਂ ਮਾਨ ਸਨਮਾਨ ਦਿੰਦੇ ਜੇ, ਪਰ ਕਹਿੰਦਾ ਜਿਹਨੂੰ ਪਰਮੇਸ਼ਰ ਨੇ ਪਵਿੱਤਰ ਕਰਕੇ ਇਸ ਧਰਤੀ ਦੇ ਉੱਤੇ ਭੇਜਿਆ ਹੈ, ਤੇ ਉਹਨੂੰ ਕਹਿੰਦੇ ਜੇ ਕਿ ਤੂੰ ਕੁਫਰ ਬਕਦਾ ਹੈ, ਕਿ ਤੂੰ ਉਹਨੂੰ, ਅੱਜ ਵੀ ਵੇਖੋ ਲੋਕ ਉਹਨੂੰ ਕੁਫਰ ਬਕਦੇ ਆ, ਕਈ ਤਾਂ ਉਹਦਾ ਨਾਮ ਨਹੀਂ ਚੰਗੀ ਤਰ੍ਹਾਂ ਲੈਂਦੇ। ਹਾਲੇਲੂਇਆ। ਪਰ 36 ਵਚਨ ਚ ਲਿਖਿਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਂ ਤੁਹਾਡੇ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲ ਰਿਹਾ, ਸਿਰਫ ਕਿਉਂਕਿ ਮੈਂ ਆਖਿਆ ਕਿ ਮੈਂ ਪਰਮੇਸ਼ਰ ਦਾ ਪੁੱਤਰ ਹਾਂ ਤੇ ਜਿਸ ਨੇ ਉਹਨੇ ਇਸ ਦੁਨੀਆ ਦੇ ਉੱਤੇ ਭੇਜਿਆ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹੀ ਪਰਮੇਸ਼ਰ ਦਾ ਕੀ ਆ? ਭੇਤ। ਹਾਲੇਲੂਇਆ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪੁਰਾਣੇ ਸਮਿਆਂ ਦੇ ਵਿੱਚ ਖੁਦਾ ਨੇ ਆਪਣੇ ਲੋਕਾਂ ਦੇ ਦੁਆਰਾ ਗੱਲ ਕੀਤੀ, ਪਰ ਅੰਤ ਦੇ ਦਿਨਾਂ ਦੇ ਵਿੱਚ ਉਹਨੇ ਆਪਣੇ ਪੁੱਤਰ ਦੇ ਦੁਆਰਾ ਗੱਲ ਕੀਤੀ। ਫਿਰ ਉਹੀ ਪੁੱਤਰ ਦੇ ਆਤਮਾ ਨੂੰ ਖੁਦਾ ਨੇ ਧਰਤੀ ਦੇ ਉੱਤੇ ਭੇਜ ਦਿੱਤਾ ਤੇ ਅੱਜ ਉਹੀ ਆਤਮਾ ਧਰਤੀ ਦੇ ਉੱਤੇ ਹੈ। ਹਾਲੇਲੂਇਆ। ਇਹੀ ਖੁਦਾ ਦਾ ਭੇਤ ਆ। ਪ੍ਰਭੂ ਨੇ ਇਸ ਜਗ੍ਹਾ ਤੇ ਕਲੀਅਰ ਕਰ ਦਿੱਤਾ ਕਿ ਮੈਂ ਤੇ ਪਿਤਾ ਇੱਕ ਹੀ ਹਾਂ। ਹਾਲੇਲੂਇਆ। ਕਿਉਂਕਿ ਵੇਖੋ, ਇਹੀ ਖੁਦਾ ਦਾ ਕੀ ਆ? ਭੇਤ। ਹਾਲੇਲੂਇਆ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।